ਸਮੇਂ ਦਾ ਪੰਜਾਬੀ ਦਾ ਵਾਰਿਸ, ਉਹ ਸਾਹਿਤਕਾਰ ਜਿਹਨੇ ਪੰਜਾਬੀ ਸਾਹਿਤ ਨੂੰ ਬਹੁਤ ਕੁਝ ਦਿੱਤਾ, ਕਿਉਂਕਿ ਉਹਨਾਂ ਦੇ ਗੀਤ, ਉਹਨਾਂ ਦੀਆਂ ਗਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ, ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ। ਅਸੀਂ ਰਾਤ ਇਕੱਠੇ ਸੀਗੇ, ਗਿਆਰਾਂ ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਸਾਡੀ ਆਪਸ ਦੇ ਵਿੱਚ ਜਦ ਤੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ, ਉਦੋਂ ਤੋਂ ਸਾਡੀ ਆਪਸ 'ਚ ਨੇੜਤਾ ਸੀਗੀ। ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਵੀ ਯਾਰ ਸਦੀਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਦੇ। ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ, ਕਿਉਂਕਿ ਬੰਦੇ ਨੇ ਬੰਦੇ ਨੇ ਤਾਂ ਜਾਣਾ ਹੀ ਜਾਣਾ।
ਦੇਹਾਂਤ ਹੋਇਆ, ਮੁਹੰਮਦ ਸਦੀਕ ਇੱਥੇ ਪਹੁੰਚੇ ਨੇ।
ਇਸ ਦੁਖਦਾਈ ਘੜੀ ਤੇ ਕੀ ਕਹਿ ਸਕਦੇ ਆ। ਸਮੇਂ ਦਾ ਪੰਜਾਬੀ ਦਾ ਵਾਰਿਸ, ਉਹ ਸਾਹਿਤਕਾਰ ਜਿਹਨੇ ਪੰਜਾਬੀ ਸਾਹਿਤ ਨੂੰ ਬਹੁਤ ਕੁਝ ਦਿੱਤਾ, ਇੰਨਾ ਕੁਝ ਦਿੱਤਾ ਵੀ ਸਦੀਆਂ ਤੱਕ ਜਿਉਂਦਾ ਰਹੂਗਾ। ਅੱਜ ਜੋ ਦੁੱਖ ਦੀ ਘੜੀ ਇਸ ਵੇਲੇ ਪੰਜਾਬੀ ਸਾਹਿਤਕਾਰਾਂ ਅਤੇ ਉਹਨਾਂ ਦੇ ਪੜ੍ਹਨ ਵਾਲਿਆਂ ਦੇ, ਅਤੇ ਮੈਂ ਸਮਝਦਾ ਕਿਉਂਕਿ ਉਹਨਾਂ ਦੇ ਗੀਤ, ਉਹਨਾਂ ਦੀਆਂ ਗਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ, ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ ਉਹ ਅਸਹਿ ਤੇ ਅਕਹਿ, ਕੁਝ ਕਿਹਾ ਨਹੀਂ ਜਾ ਸਕਦਾ। ਬੜੀ ਅਫਸੋਸ ਦੀ ਗੱਲ ਇਹ ਹੈ,
ਅਖੀਰਲੀ ਗੱਲਬਾਤ ਤੁਹਾਡੇ ਨਾਲ ਕਦੋਂ ਹੋਈ ਸੀ ਉਹਨਾਂ ਦੀ?
ਰਾਤ ਅਸੀਂ ਰਾਤ ਇਕੱਠੇ ਸੀਗੇ, ਗਿਆਰਾਂ ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਸਾਡੀ ਆਪਸ ਦੇ ਵਿੱਚ ਜਦ ਤੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ, ਉਦੋਂ ਤੋਂ ਸਾਡੀ ਆਪਸ 'ਚ ਨੇੜਤਾ ਸੀਗੀ।
ਰਾਤ ਬਿਲਕੁਲ ਠੀਕ ਸੀਗੇ?
ਬਿਲਕੁਲ ਹੀ ਅੱਛੇ ਅੱਛੇ ਭਲੇ, ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ। ਉਹ ਸਾਡੇ ਇੱਕ ਦੋਸਤ ਆਏ ਹੋਏ ਸੀ ਕੈਨੇਡਾ ਤੋਂ, ਉਹ ਪੁੱਛਣ ਲੱਗੇ ਵੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਮਲਤ ਕਿਉਂ ਕਰਦੇ, ਜ਼ਰੂਰਤ ਨੂੰ ਜ਼ਰੂਰਤ ਕਹਿਣਾ, ਹਾਂਜੀ, ਤੇ ਦਰਵਾਜ਼ੇ ਨੂੰ ਦਰਵਾਜ਼ਾ ਕਹਿਣਾ। ਉਹ ਫਿਰ ਸਾਨੂੰ ਪਾਤਰ ਸਾਹਿਬ ਸਮਝਾਉਣ ਲੱਗੇ ਵੀ ਕਈ ਜਗ੍ਹਾ ਐਸੀਆਂ ਹੁੰਦੀਆਂ ਨੇ ਜਿੱਥੇ ਕਿ ਜਿਹੜਾ ਜ਼ੋਰ ਪੈਣਾ ਚਾਹੀਦਾ ਉਹ ਇਸ ਕਰਕੇ ਜੇ ਮਾੜਾ ਜਿਹਾ ਮੋਟਾ ਗਲਤ ਵੀ ਹੈ ਨਾ, ਪਰ ਉਹਦਾ ਅਰਥ ਸਹੀ ਨਿਕਲ ਜਾਂਦਾ। ਸਾਨੂੰ ਬੜੀ ਦੇਰ ਤੱਕ ਗੱਲਾਂ, ਔਰ ਮੈਂ ਬਲਕਿ ਇੱਕ ਗੱਲ ਕਹੀ, ਮੈਂ ਕਿਹਾ ਪਾਤਰ ਸਾਹਿਬ ਇਸ ਕਿਸਮ ਦੀ ਮਹਿਫਲ, ਕਿਉਂਕਿ ਸੰਦੀਲਾ ਵੀ ਜੀ ਸੀਗੇ, ਹਾਂਜੀ, ਮੁੰਡਾ ਪੀਟਰ ਸੀਗਾ, ਹੋਰ ਕਈ ਬੰਦੇ ਬੈਠੇ ਸੀ, ਸਾਰੇ ਸਾਹਿਤਕਾਰ ਸੀਗੇ, ਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਹਾਂਜੀ।
ਜੀ।
ਹਰ ਅਸੀਂ ਤਕਰੀਬਨ ਘੰਟਾ ਡੇਢ ਘੰਟਾ ਬੈਠੇ ਰਹੇ ਹਾਂ।
ਕਿੰਨੇ ਕੁ ਘੰਟੇ ਤੁਸੀਂ ਇਕੱਠੇ ਸੀਗੇ ਇੱਥੇ ਘਰ ਦੇ ਵਿੱਚ ਹੀ?
ਨਾ ਜੀ ਨਾ, ਇੱਥੇ ਮਤਲਬ ਕਿ ਸਾਡੇ ਦੋਸਤ ਦਾ ਇੱਕ ਹੋਟਲ ਹੈ ਮੁੱਲਾਂਪੁਰ, ਉਹ ਉੱਥੇ ਬੈਠੇ ਸੀਗੇ।
ਸਦੀਕ ਸਾਹਿਬ, ਜਦੋਂ ਪਤਾ ਲੱਗਿਆ ਕਿ ਸਵੇਰੇ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ, ਤਾਂ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ?
ਕਿ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਕਿ ਮੈਂ ਹੁਣ ਵੀ ਘਰ ਚੋਂ ਇੰਨਾ ਮੁਸ਼ਕਿਲ ਨਿਕਲਿਆ, ਕਿਉਂਕਿ ਰਾਤ ਹੀ ਅਸੀਂ ਫੋਟੋ ਕਿੱਥੇ ਗਏ ਬਾਬਾ ਜੀ, ਆਹ ਫੜਾਈ ਮੈਨੂੰ ਮੇਰਾ ਮੈਂ ਤਾਂ ਹੈਰਾਨ ਹਾਂ ਵੀ ਬੰਦੇ ਵਿੱਚ ਹੈ ਕੀ, ਕੁਝ ਵੀ ਨਹੀਂ ਹੈ।
ਹੂੰ
ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਾ ਨਾ।
ਹੂੰ
ਹਾਂਜੀ, ਆ ਆ ਦੇਖੋ, ਇਹ ਰਾਤ ਦੀ ਫੋਟੋ ਹੈ।
ਫੋਟੋਆਂ ਸਦੀਕ ਸਾਹਿਬ ਦਿਖਾ ਰਹੇ ਔਰ ਇਹ ਰਾਤ ਦੀਆਂ ਫੋਟੋਆਂ ਨੇ ਸਦੀਕ ਸਾਹਿਬ,
ਮੈਂ ਐਡਾ ਖੁਸ਼ਕਿਸਮਤ ਹੈ।
ਇੱਕ ਵਾਰੀ ਕੈਮਰੇ 'ਚ ਦਿਖਾ ਦਿਓ।
ਹਾਂਜੀ, ਉਹ ਉਹਨਾਂ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ
ਕੈਮਰੇ ਵੱਲ
ਜੀ।
ਵੀ ਯਾਰ ਸਦੀਕ ਨਾਲ ਮੇਰੇ ਇਕੱਲੇ ਦੀ ਫੋਟੋ ਖਿੱਚਦੇ। ਅਸੀਂ ਉੱਥੇ ਕਿੰਨੇ ਬੰਦੇ ਸੀਗੇ, ਜਿਵੇਂ ਕਿ ਆ ਸਾਰੇ ਜਣੇ ਬੈਠੇ ਨੇ।
ਇੱਕ ਵਾਰੀ ਸਾਹਮਣੇ, ਇੱਕ ਵਾਰੀ ਇੱਕ ਵਾਰੀ ਸਾਹਮਣੇ ਦਿਖਾ ਦਿਓ ਜੀ, ਆਹ ਦਿਖਾ ਦਿਓ ਜੀ।
ਮਤਲਬ ਕੀ ਕਿਹਾ ਜਾ ਸਕਦਾ?
ਹੂੰ
ਅੱਛਾ, ਇਹ ਰਾਤ ਦੀ ਫੋਟੋ ਤੁਹਾਡੀ?
ਬਿਲਕੁਲ ਰਾਤ ਦੇ ਗਿਆਰਾਂ ਵਜੇ ਦੀ ਹੈ।
ਸਦੀਕ ਸਾਹਿਬ, ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹੋ ਔਰ ਕਾਫੀ ਮਾਯੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਾਂ ਯਾਦ ਆ ਰਹੀਆਂ ਨੇ, ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਹੈ।
ਨਹੀਂ, ਗੱਲ ਇਹ ਹੈ, ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ, ਕਿਉਂਕਿ ਬੰਦੇ ਨੇ ਬੰਦੇ ਨੇ ਤਾਂ ਜਾਣਾ ਹੀ ਜਾਣਾ।
ਵਾਕਈ ਤਾਂ ਗੱਲ ਜੀ।
ਅਸੀਂ ਸਾਰੇ ਜਣੇ, ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਆ। ਕੋਈ ਇਹ ਵੀ ਹੈ ਨਹੀਂ ਵੀ ਕਿਸੇ ਦਾ ਸਿਰ ਦੁਖਦਾ ਹੋਵੇ, ਕਿਸੇ ਦਾ ਢਿੱਡ ਦੁਖਦਾ ਹੋਵੇ।
ਅੱਛਾ, ਜਦੋਂ ਘਰ ਪਹੁੰਚੇ ਆ ਤੁਸੀਂ ਆਪੋ ਆਪਣੇ, ਫਿਰ ਤੁਹਾਡੀ ਆਪਸ ਵਿੱਚ ਗੱਲਬਾਤ ਹੋਈ?
ਨਹੀਂ, ਫਿਰ ਨਹੀਂ ਕੋਈ ਗੱਲ ਹੈਗੀ, ਕਿਉਂਕਿ ਰਾਤ ਦੇ ਗਿਆਰਾਂ ਤੋਂ ਉੱਥੇ ਵੱਜ ਗਏ ਸੀਗੇ, ਪੌਣੇ ਗਿਆਰਾਂ ਵਜੇ ਅਸੀਂ ਉੱਥੋਂ ਚੱਲੇ ਹਾਂ। ਹਾਂਜੀ, ਆ ਕੇ ਬਸ ਸੌਣਾ ਹੀ ਸੀਗਾ। ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ ਅੱਠ ਨਿਊਜ਼ ਅਠਾਰਾਂ ਨੇ ਉੱਥੋਂ ਮੁੰਡੇ ਨੇ ਕਟਾਰੀਆ ਨੇ ਸ਼ਬਦ ਮੈਨੂੰ ਫੋਨ ਕੀਤਾ ਕਿ ਸਦੀਕ ਸਾਹਿਬ ਆਹ ਹੋ ਗਿਆ। ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ। ਮੈਂ ਆਪਣੇ ਬੱਚਿਆਂ ਨੂੰ ਦਿਖਾਉਂਦਾ, ਉਹ ਆਹ ਫੋਟੋਆਂ ਦੇਖੀ ਜਾਂਦੇ ਨੇ। ਹਾਂਜੀ, ਉਹ ਉਹ ਦੇਖ ਦੇਖ ਕੇ ਹੈਰਾਨ ਵੀ ਅੱਛਾ ਜੀ ਬਾਬਾ ਜੀ ਇਹ ਰਾਤ ਦੀ ਗੱਲ ਹੈ। ਮੈਂ ਕਿਹਾ ਬੇਟਾ ਰਾਤੀ ਮੈਂ ਦਸ ਗਿਆਰਾਂ ਕੁ ਵਜੇ ਆਇਆ, ਇਹ ਪੌਣੇ ਗਿਆਰਾਂ ਦੀ ਗੱਲਾਂ ਨੇ।
ਜੀ।
ਤਾਂ ਮਤਲਬ ਕੀ ਕਿਹਾ ਜਾ ਸਕਦਾ ਇਹ?
ਕੁਝ ਗੱਲਾਂ, ਕੁਝ ਲੇਖ, ਕੁਝ ਸ਼ਬਦ ਯਾਦ ਨੇ ਉਹਨਾਂ ਦੀਆਂ ਲਾਈਨਾਂ ਕੁਝ ਏਦਾਂ?
ਨਹੀਂ, ਮੈਂ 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 ਆਪ ਜੀ ਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਨੂੰ ਗਾਇਆ, ਲੇਕਿਨ ਚੂੰਕਿ ਮੇਰਾ ਫੀਲਡ ਹੋਰ ਸੀ,
ਹੂੰ
ਜੀ।
ਗਜ਼ਲ ਦਾ ਫੀਲਡ ਨਹੀਂ ਸੀ ਮੇਰਾ, ਹਾਂਜੀ, ਤੇ ਨਾ ਹੀ ਮੇਰਾ ਕਵਿਤਾਵਾਂ ਦਾ ਫੀਲਡ ਸੀਗਾ, ਮੇਰਾ ਦੁਗਾਣੇ ਦਾ ਫੀਲਡ ਸੀਗਾ। ਮੈਂ ਕਦੇ ਗਾਇਆ ਨਹੀਂ ਹੈ, ਲੇਕਿਨ ਮੈਨੂੰ ਇੱਕ ਗੱਲ ਚੇਤੇ,
ਕਦੀ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ, ਮੈਂ ਜੋ ਸਟੇਜ ਤੇ ਪਰਫਾਰਮ ਕਰਾਂ?
ਮੈਂ ਮੈਂ ਬੇਨਤੀ ਕਰਦਾ, ਇੱਕ ਵਾਰੀ ਦੀ ਗੱਲ ਹੈ, ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਵਾਂ ਨਵਾਂ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰਾਂ ਨੂੰ ਵੀ ਪ੍ਰੋਫੈਸਰ ਸਾਹਿਬ ਦੀਆਂ ਚੀਜ਼ਾਂ ਤਿਆਰ ਕਰੋ।
ਜੀ।
ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨੱਕ ਪੰਜਾਬ ਦਾ। ਸ਼ਾਇਦ ਮੈਂ ਅਸੈਂਬਲੀ 'ਚ ਵੀ ਗਾਇਆ ਸੀਗਾ। ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹੱਲਾਸ਼ੇਰੀ ਦਿੱਤੀ ਨਾ, ਕਹਿੰਦੇ ਸਦੀਕ ਜੀ, ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ, ਤੂੰਬੀ ਤੇ ਗਾਉਣ ਵਾਲੇ, ਇਹ ਪ੍ਰੋਫੈਸਰ ਮੋਹਨ ਸਿੰਘ ਦੇ ਕਵਿਤਾ ਦੇ ਨਾਲ, ਉਹਨਾਂ ਦੇ ਗੀਤਾਂ ਦੇ ਨਾਲ ਨਿਆਂ ਵੀ ਕਰ ਸਕਣਗੇ ਕਿ ਨਹੀਂ, ਪਰ ਜੇ ਤੁਸੀਂ ਗਾਇਆ, ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ, ਬਹੁਤ ਹੀ ਵਧੀਆ। ਚਲੋ ਇੰਨੇ ਚ ਬੰਦੇ ਦਾ ਹੌਸਲਾ ਵੱਧ ਜਾਂਦਾ। ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ, ਪਾਰਖੂ ਸੀਗੇ, ਸਭ ਕੁਝ ਸੀਗੇ। ਬਸ ਹੁਣ ਕੀ ਦੱਸੀਏ ਮੈਂ।
ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਬਹਿੰਦੇ ਸੀ?
ਅੱਖਾਂ 'ਚ ਪਾਣੀ ਆ ਰਿਹਾ ਕਾਫੀ ਭਾਵੁਕ ਹੋਏ ਪਏ।
ਚਲੋ ਕੋਈ ਗੱਲ ਨਹੀਂ, ਇਹ ਪਰਮਾਤਮਾ ਦੀਆਂ ਗੱਲਾਂ ਨੇ ਕਿਉਂਕਿ।
ਬਿਲਕੁਲ। ਤੇ ਮੁਹੰਮਦ ਸਦੀਕ ਸਦੀਕ ਸਾਹਿਬ।
ਤਾਂ ਮੁਹੰਮਦ ਸਦੀਕ ਪਹੁੰਚੇ ਨੇ ਇਸ ਸਮੇਂ। ਦੱਸ ਦਈਏ ਕਿ ਸੁਰਜੀਤ ਪਾਤਰ ਉਹਨਾਂ ਦਾ ਦੇਹਾਂਤ ਹੋਇਆ। ਕਹਿੰਦੇ ਰਾਤ ਅਸੀਂ ਇਕੱਠੇ ਸੀਗੇ, ਰਾਤ ਦੀਆਂ ਤਸਵੀਰਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਤਾਂ ਸੋਚੋ, ਜਿਹੜੇ ਵਿਅਕਤੀ ਦੇ ਨਾਲ ਤੁਸੀਂ ਇੱਕ ਦਿਨ ਜਾਂ ਕੁਝ ਘੰਟੇ ਪਹਿਲਾਂ ਗੁਜ਼ਾਰੇ ਹੋਣ, ਇਕੱਠੇ ਬੈਠੇ ਹੋਵੋ, ਗੱਲਾਂ ਬਾਤਾਂ ਕੀਤੀਆਂ ਹੋਣ ਤੇ ਅਚਾਨਕ ਉਸ ਵਿਅਕਤੀ ਦੇ ਦੇਹਾਂਤ ਦੀ ਖਬਰ ਤੁਹਾਨੂੰ ਮਿਲੇ ਤਾਂ ਤੁਸੀਂ ਅੰਦਰੋਂ ਜ਼ਰੂਰ ਝੰਜੋੜੇ ਜਾਂਦੇ ਹੋ ਕਿ ਇਹ ਕਿੱਦਾਂ ਹੋ ਸਕਦਾ, ਜਿਹੜਾ ਵਿਅਕਤੀ ਕੁਝ ਘੰਟੇ ਪਹਿਲਾਂ ਸਾਡੇ ਨਾਲ ਬੈਠਾ ਸੀ, ਇਕੱਠੇ ਅਸੀਂ ਖਾ ਪੀ ਰਹੇ ਸੀ, ਇਕੱਠੇ ਗੱਲਾਂ ਬਾਤਾਂ ਕਰ ਰਹੇ ਸੀਗੇ, ਤਾਂ ਉਹ ਵਿਅਕਤੀ ਅਚਾਨਕ ਦੁਨੀਆ ਤੋਂ ਚਲਾ ਗਿਆ। ਜਦੋਂ ਇਹ ਖਬਰ ਮਿਲੇਗੀ ਤਾਂ ਸੋਚੋ ਕਿ ਉਸ ਟਾਈਮ ਤੁਹਾਡੇ ਉੱਪਰ ਕੀ ਬੀਤੇਗਾ। ਤਾਂ ਉਹਨਾਂ ਨੇ ਤਸਵੀਰਾਂ ਰਾਤ ਦੀਆਂ ਸਾਂਝੀਆਂ ਕੀਤੀਆਂ ਨੇ ਕਿ ਅਸੀਂ ਰਾਤ ਇਕੱਠੇ ਸੀਗੇ। ਤਾਂ ਹੁਣ ਇੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਦੋਸਤ ਜਦੋਂ ਇਸ ਤਰੀਕੇ ਕੁਝ ਘੰਟਿਆਂ ਬਾਅਦ ਸਾਥ ਛੱਡ ਜਾਵੇ, ਦੁਨੀਆ ਤੋਂ ਚਲਾ ਜਾਵੇ, ਤਾਂ ਦੂਜੇ ਦੋਸਤ ਦੇ ਉੱਪਰ ਕੀ ਬੀਤੇਗੀ। ਤਾਂ ਜਦੋਂ ਉਹ ਆਪਣੇ ਜੋ ਯਾਦਾਂ ਸਾਂਝੀਆਂ ਕਰ ਰਹੇ ਸੀ, ਉਸ ਸਮੇਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਰਹੇ। ਤਾਂ ਮੁਹੰਮਦ ਸਦੀਕ ਹੋਣੀ ਇੱਕ ਵੱਡਾ ਨਾਮ ਨੇ ਪੰਜਾਬੀ ਜਗਤ ਦਾ, Punjabi Music industry ਦਾ, ਉੱਥੇ ਸੁਰਜੀਤ ਪਾਤਰ ਹੋਣੀ ਇੱਕ ਪੰਜਾਬੀ ਸਾਹਿਤ ਦਾ ਵੱਡਾ ਨਾਮ ਸਨ। ਤਾਂ ਸੁਰਜੀਤ ਪਾਤਰ ਜੀ ਉਹਨਾਂ ਦਾ ਦੇਹਾਂਤ ਹੋਇਆ, ਇੱਕ ਯੁੱਗ ਦਾ ਅੰਤ ਹੋਇਆ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦਲੇ।